ਪਾਸ ਨਹੀਂ ਹੁੰਦੀ ਹੋ ਰਹੀ ਗੱਲ। ਇਹ ਆ ਲਓ। ਹਾਂ, ਹੁਣ ਆ ਜਿਹੜਾ ਗੋਡਾ ਤੁਹਾਡਾ ਘੁੰਮਿਆ ਵਾ, ਮੈਂ ਕਹਿੰਦਾ ਇਹ ਗੱਲ ਚੈੱਕ ਕਰ ਲਓ, ਇਹ ਇਸ ਗੋਡੇ ਦੇ ਵਿੱਚ ਹੁਣੇ ਠੀਕ ਹੋ ਜਾਊਗਾ। ਫੜੀਆਂ ਤੋਂ ਗੋਡਾ, ਇਹ ਇਹ ਗੋਡਾ ਹੁਣ ਤੁਹਾਡਾ ਗੋਡਾ ਦੱਸ ਰਿਹਾ ਦੂਆ ਗੋਡਾ ਵੀ ਇਹ ਗੋਡਾ ਘੁੰਮਿਆ ਵਾ। ਘੁਮਾਓ ਮੂੰਹ ਇੱਥੇ ਇਹਦੇ ਉੱਪਰ ਲਾਓ, ਇਹਦੇ ਇਹਦੇ ਉੱਪਰ ਲਾਓ।
ਓਕੇ।
ਠੀਕ ਆ ਗਿਆ ਜੀ, ਓਕੇ ਆ ਗਿਆ।
ਹਾਂ।
ਆ ਇੱਧਰ ਲਿਆਓ, ਆ ਲਓ ਜੀ, ਆ ਦੇਖੋ ਐਨ ਸਹੀ ਬਿਲਕੁਲ ਸਰਵਾਈਕਲ ਠੀਕ ਹੋ ਗਿਆ।
ਓਕੇ। ਹਾਂਜੀ ਹਾਂਜੀ। ਠੀਕ ਆ ਜੀ।
ਆ ਲਓ ਜੀ, ਆ ਦਿਖਾਓ, ਜਦੋਂ ਸਾਰਾ ਗਲ ਸਹੀ ਹੋ ਗਿਆ, ਸਰਵਾਈਕਲ ਖਤਮ ਹੋ।
ਹਾਂਜੀ। ਠੀਕ।
ਸਾਡਾ ਇਲਾਜ ਆਮ ਤੌਰ ਤੇ ਮਾਲਸ਼ ਕਰਕੇ ਹੀ ਹੈ।
ਠੀਕ ਆ, ਮਾਲਸ਼ ਕਰ।
ਜਿਵੇਂ ਹੁਣ ਆਹ ਹੱਥ ਹੈ, ਇਹ ਇਹਦੀ ਉਂਗਲੀ ਹਿੱਲ ਗਈ, ਇੱਥੇ ਸੋਜਾ ਆਇਆ ਵਾ, ਤਾਂ ਹੁਣ ਇਹਨੂੰ ਅਸੀਂ ਗਰਮ ਤੇਲ ਦੇ ਨਾਲ, ਜਿਹੜੇ ਸਾਡੇ ਆਪਣੇ ਤੇਲ ਨੇ ਵਧੀਆ, ਉਹਨਾਂ ਦੇ ਨਾਲ ਨਾਲੇ ਤਾਂ ਸੋਜਾ ਉਤਰ ਜਾਂਦਾ ਤੇ ਨਾਲ ਦੀ ਨਾਲ ਹੱਡੀਆਂ ਸੈੱਟ ਕਰ ਦਿੰਦੇ ਆ, ਆਹ ਨਾੜਾਂ ਚਾਲੂ ਕਰ ਦਿੰਦੇ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਵੀ ਇੰਨੇ ਵਿੱਚ ਆਹ ਜਿਹੜਾ ਇਲਾਜ ਨੇ ਸਾਡੇ, ਇਹ ਸਿਰਫ ਤੇਲ ਦੇ ਨਾਲ ਹੱਡੀ ਨੂੰ ਸੈੱਟ ਕਰਨਾ, ਮਲਣਾ, ਇਹਦੇ ਨਾਲ ਹੀ ਸਾਡੇ ਇਲਾਜ।
ਹਾਂਜੀ ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ। ਮਤਲਬ ਕਿ ਤੁਸੀਂ ਆਪਣੇ ਤਜਰਬੇ ਦੇ ਹਿਸਾਬ ਨਾਲ ਹਨਾ ਜੀ, ਦੇਸੀ ਨੁਸਖਿਆਂ ਨਾਲ ਇਲਾਜ ਕਰਦੇ ਹੋ ਸਾਰਾ।
ਹਾਂ ਹਾਂ,
ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਆਪਾਂ ਸ਼ਹਿਰ ਪਟਿਆਲੇ। ਅੱਜ ਪਹੁੰਚੇ ਆਪਾਂ ਸ਼ਹਿਰ ਪਟਿਆਲੇ ਹੱਡੀਆਂ ਵਾਲੇ ਬਾਬਾ ਜੀ ਕੋਲੇ। ਇੱਥੇ ਪਹੁੰਚਣ ਦਾ ਕਾਰਨ ਕੀ ਹੈ? ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਪ੍ਰੋਬਲਮਾਂ ਬਹੁਤ ਹੋ ਗਈਆਂ, ਜਿਵੇਂ ਸਰਵਾਈਕਲ ਹੋ ਗਈ, ਮਾਈਗ੍ਰੇਨ ਹੋ ਗਈ, ਮੋਢਿਆਂ ਦਾ ਹੋ ਗਿਆ, ਢੂਹੀ ਦਾ ਹਿੱਲਣਾ ਹੋ ਗਿਆ, ਡਿਸਕ ਪ੍ਰੋਬਲਮ ਹੋ ਗਈ, ਧਰਨ ਹੋ ਗਈ ਹੈ ਨਾ, ਜਾਂ ਹੱਥ ਪੈਰ ਸੁੰਨ ਹੁੰਦੇ ਨੇ, ਜਾਂ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਾਂ ਨੇ। ਉਹਨਾਂ ਦਾ ਇਲਾਜ ਇਹ ਦੇਸੀ ਨੁਸਖਿਆਂ ਨਾਲ ਕਰਦੇ ਆ ਨਾ। ਮਤਲਬ ਕਿ ਸਾਰੀ ਆਪਾਂ ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਇਹਨਾਂ ਦਾ ਐਡਰੈਸ ਜਿਹੜਾ ਪੈ ਜਾਂਦਾ ਭਾਰਸੋਂ ਰੋਡ ਨੇੜੇ ਜਸ਼ਨ ਪੈਲਸ ਅਤੇ ਔਸਮ ਹੋਟਲ, ਸ਼ਹਿਰ ਪਟਿਆਲਾ। ਠੀਕ ਹੈ ਜੀ, ਇੱਥੇ ਇਹਨਾਂ ਐਡਰੈਸ ਪੈ ਜਾਂਦਾ। ਬਾਕੀ ਜਿਹੜਾ ਇਲਾਜ ਇਹ ਕਰਦੇ ਨੇ ਦੇਸੀ ਨੁਸਖਿਆਂ ਨਾਲ ਕਰਦੇ ਨੇ। ਜਿਵੇਂ ਬਸ ਤੁਹਾਨੂੰ ਪ੍ਰੋਬਲਮ ਸਾਰੀ ਆਪਾਂ ਦੱਸਤੀ, ਬਾਕੀ ਸਾਰੀ ਆਪਾਂ ਚੱਲਦੇ ਹਾਂ ਅੰਦਰ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਸਾਰਾ ਆਪਾਂ ਇਹਨਾਂ ਟ੍ਰੀਟਮੈਂਟ ਜਿਹੜਾ ਉਹ ਦਿਖਾਵਾਂਗੇ। ਬਾਕੀ ਤੁਹਾਡੇ ਨਾਲ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ ਤੇ ਤੁਸੀਂ ਇੱਕ ਵਾਰ ਆਉਣ ਤੋਂ ਪਹਿਲਾਂ, ਜੇ ਤੁਸੀਂ ਦੂਰੋਂ ਇੱਕ ਵਾਰ ਬਾਬਾ ਜੀ ਨਾਲ ਕੰਟੈਕਟ ਕਰਕੇ ਤਾਂ ਤੁਸੀਂ ਇਹਨਾਂ ਕੋਲ ਆ ਸਕਦੇ ਹੋ। ਸੋ ਚੱਲਦੇ ਹਾਂ, ਆਜੋ ਆਪਾਂ ਬਾਬਾ ਜੀ ਨਾਲ ਸਾਰੀ ਗੱਲ। ਲਓ ਜੀ, ਹੱਡੀਆਂ ਦੇ ਦਰਦਾਂ ਤੋਂ ਪੀੜਤ ਮਿਲਿਓ, ਸਰਵਾਈਕਲ, ਮਾਈਗ੍ਰੇਨ, ਮੋਢੇ, ਗੋਡੇ, ਡਿਸਕ, ਪੈਰ, ਹੱਥ ਪੈਰ, ਧਰਨ, ਢੁੰਡਰੀ, ਹੈ ਨਾ। ਤੇ ਆਹ ਸਾਰਾ ਐਡਰੈਸ ਆ ਭਾਰਤ ਰੋਡ ਨੇੜੇ ਜਸ਼ਨ ਪੈਲਸ, ਤੇ ਇੱਧਰ ਸਾਰਾ ਅੰਦਰ ਟ੍ਰੀਟਮੈਂਟ ਕਰਦੇ ਆ। ਚੱਲਦੇ ਆ ਆਪਾਂ, ਸਾਰੀ ਗੱਲਬਾਤ ਜਿਹੜੀ ਉਹ ਬਾਬਾ ਜੀ ਨਾਲ ਕਰਦੇ ਆ।
ਕਿਆ ਇਹਨੂੰ ਨਾਲ ਲਾਓ। ਆਹ ਦੇਖੋ ਮੇਰਾ ਗੋਡਾ ਦੇਖੋ, ਪਹਿਲਾਂ ਇਸ ਤਰ੍ਹਾਂ ਲਾਓ, ਲੱਗ ਗਿਆ, ਠੀਕ ਆ, ਓਕੇ। ਆਹ ਲਾਓ, ਇਹਦੇ ਵਿੱਚ ਨੁਕਸ ਹੈ। ਓਹੋ, ਮੈਂ ਤੁਹਾਡੀ ਸੁਣਨੀ ਆ ਕਿ ਮੈਂ ਤੁਹਾਡੇ ਸਰੀਰ ਦਾ ਦੇਖ ਕੇ ਦੱਸਣਾ। ਇਹਦੇ ਵਿੱਚ ਆਹ ਤੁਹਾਡਾ ਮੈਂ ਕਹਿੰਦਾ ਵੀ ਪੱਚੀ ਪਰਸੈਂਟ ਚੂਲਾ ਰੁਕ ਗਿਆ। ਤੁਸੀਂ ਕਹਿੰਦੇ ਹੋ ਇਹਦੇ ਨੁਕਸ ਨਹੀਂ ਹੈਗਾ, ਫਿਰ ਤੁਸੀਂ ਤੁਸੀਂ ਤਾਂ ਆਪ ਡਾਕਟਰ ਹੋ, ਫਿਰ ਸਾਡੀ ਤਾਂ ਕੋਈ ਲੋੜ ਨਹੀਂ ਹੈ ਇੱਥੇ।
ਹਾਂ, ਦੇਖੋ, ਆ ਮੈਨੂੰ ਲਾ ਕੇ ਦਿਖਾਓ। ਆਹ ਤਾਂ ਤੁਹਾਡਾ ਛਾਤੀ ਤੇ ਲੱਗ ਗਿਆ, ਇਹਨੂੰ ਲਾ ਕੇ ਦਿਖਾਓ। ਲੱਗਦਾ ਹੈ ਛਾਤੀ ਗੱਲ ਸਮਾਰ ਕੇ? ਹਾਂ, ਥੋੜਾ ਨੁਕਸ ਹੈ, ਥੋੜਾ ਨੁਕਸ ਹੈ।
ਹਾਂਜੀ ਹਾਂਜੀ, ਪਰ ਥੋੜਾ ਜਿਹਾ।
ਇਹ ਇਹਦੇ ਵਿੱਚ ਜਾਣੋ ਅਜੇ ਸ਼ੁਰੂ ਹੋ ਗਿਆ। ਇਹ ਜਿਹੜਾ ਪਿੱਛੇ ਜ਼ਿਆਦਾ ਤਾਂ ਉਹ ਪੱਚੀ ਪਰਸੈਂਟ ਦੱਸਦਾ ਸੀ, ਇਹ ਜਾਣੋ ਦਸ ਬਾਰਾਂ ਪਰਸੈਂਟ ਦਾ ਫਰਕ ਪੈ ਗਿਆ। ਆਹ ਦੇਖੋ, ਅਸਲੀ ਤੌਰ ਤੇ ਆਹ ਮੇਰੀ ਲੱਤ ਹੈ, ਆਹ ਦੇਖੋ ਕਿੱਥੇ ਲੱਗ ਗਿਆ। ਆ ਇਹਦੇ ਕੇ ਲੱਗ ਗਿਆ। ਆਹ ਲਓ, ਆਹ ਦੂਜੀ ਵੀ ਲਓ, ਲੱਗ ਗਿਆ। ਇਸ ਤਰ੍ਹਾਂ ਕਰਕੇ ਲੱਤ ਲੱਗਣੀ ਜ਼ਰੂਰੀ ਹੁੰਦੀ ਹੈ। ਇਹ ਜੇ ਲੱਤ ਨਾਲ ਲੱਗਦੀ ਆ, ਚੂਲਾ ਬਿਲਕੁਲ ਸਹੀ। ਜਿੰਨਾ ਚੂਲਾ ਛਾਤੀ ਤੋਂ ਪਿੱਛੇ ਗੋਡਾ ਰਹਿ ਗਿਆ, ਉਨਾ ਹੀ ਚੂਲਾ ਰੁਕ ਗਿਆ। ਇਹਦੀ ਇੱਕੋ ਇੱਕ ਪਛਾਣ ਹੈ ਵੀ ਜਿੰਨਾ ਛਾਤੀ ਤੋਂ ਗੋਡਾ ਦੂਰ ਹੈ, ਉਹਨੂੰ ਐਂ ਦੇਖ ਲਓ ਵੀ ਇਹ ਸਾਤੋਂ ਪੰਜ ਛੇ ਉਂਗਲ ਪਰੇ ਹੈ, ਤਾਂ ਦਸ ਪਰਸੈਂਟ ਸਮਝ ਲਓ ਵੀ ਇਹ ਸ਼ੁਰੂ ਹੋ ਹੈ। ਅੱਛਾ, ਦੂਜਾ ਇਹਦੇ ਵਿੱਚ ਜਿਹੜਾ ਚੂਲਾ ਹੈ, ਇਹਦੇ ਵਿੱਚ ਨਾ ਖੜੇ 'ਚ ਦਰਦ ਹੋਵੇ ਨਾ ਚੱਲਦੇ 'ਚ, ਇਹ ਤਾਂ ਹੱਡੀ ਦਾ। ਇਸ ਗੱਲ ਕਰਕੇ ਸਾਨੂੰ ਪਤਾ ਨਹੀਂ ਲੱਗਦਾ ਵੀ ਚੂਲਾ ਸਾਡਾ ਕਦ ਖੜ ਗਿਆ ਔਰ ਕਦ ਇਹ ਚੱਲਦਾ। ਨਾ ਚੱਲਦੇ ਦਾ ਪਤਾ ਲੱਗਦਾ ਨਾ ਖੜੇ ਦਾ। ਜਦੋਂ ਇਹ ਪੰਜਾਹ ਪਰਸੈਂਟ ਤੇ ਚਲਿਆ ਜਾਂਦਾ, ਚਾਲੀ ਤੇ, ਤਾਂ ਇਹਦੀ ਸਪਲਾਈ ਜਿਹੜੀ ਗੋਡੇ ਦੇ ਵਿੱਚ ਜਾਂਦੀ ਹੈ ਚੂਲੇ ਚੋਂ, ਉਹ ਰੁਕ ਜਾਂਦੀ ਹੈ। ਫਿਰ ਕੀ ਹੁੰਦਾ, ਗੋਡੇ ਦੇ ਵਿੱਚ ਹਵਾ ਹੈ, ਹੋਰ ਕੋਈ ਚੀਜ਼ ਨਹੀਂ ਹੈਗੀ। ਇਹ ਉਹ ਹਵਾ ਹੈ ਜਿਹੜੀ ਉਹ ਗਰਮ ਹੋਣ ਲੱਗ ਜਾਂਦੀ ਹੈ। ਇਹ ਇਹਦੇ ਵਿੱਚ ਮਾੜੀ ਜਿਹੀ ਮੇਰੀ ਸਮਝ ਦੇ ਮੁਤਾਬਕ ਸਰੀਰ ਦੇ ਵਿੱਚੋਂ ਪਾਣੀ ਜਾਂਦਾ, ਚਰਬੀ ਜਾਂਦੀ ਹੈ, ਉਹ ਦੋਏ ਚੀਜ਼ਾਂ ਰੁਕਣ ਦੇ ਨਾਲ ਇਹ ਸੁੱਕਾ ਚੱਲਣ ਲੱਗ ਜਾਂਦਾ। ਉਹ ਹਵਾ ਜਿਹੜੀ ਗਰਮ ਹੋ ਜਾਂਦੀ ਹੈ, ਗਰਮੀ ਦੇ ਨਾਲ ਫਿਣਸੀਆਂ ਨਿਕਲ ਆਉਂਦੀਆਂ ਨੇ, ਤਾਂ ਫਿਣਸੀਆਂ ਤੋਂ ਜ਼ਖਮ ਬਣ ਜਾਂਦੇ ਨੇ, ਗੋਡਾ ਸੁੱਜਣਾ ਸ਼ੁਰੂ ਹੋ ਜਾਂਦਾ। ਫਿਰ ਅਸੀਂ ਭੱਜੇ ਫਿਰਦੇ ਹਾਂ ਡਾਕਟਰ ਕੋਲ ਵੀ ਇਹ ਪਤਾ ਨਹੀਂ ਕੀ ਹੋ ਗਿਆ ਜੀ, ਕਿਉਂ ਸਾਨੂੰ ਚੂਲੇ ਦੇ ਵਿੱਚ ਤਾਂ ਕੋਈ ਦਰਦ ਨਹੀਂ ਹੈ।
ਹੂੰ।
ਹਾਂ, ਇਸ ਗੱਲ ਕਰਕੇ ਜਦ ਫਿਰ ਸਾਡਾ ਗੋਡਾ ਨਹੀਂ ਮੁੜਦਾ, ਲੱਤ ਕੰਮ ਕਰਨ ਨੂੰ ਘੱਟ ਜਾਂਦੀ ਹੈ, ਫਿਰ ਸਾਨੂੰ ਪਤਾ ਲੱਗਦਾ ਵੀ ਸਾਡਾ ਗੋਡਾ ਰੁਕ ਗਿਆ। ਡਾਕਟਰ ਕਹਿੰਦੇ, ਕਈ ਬੰਦੇ ਕਹਿ ਦਿੰਦੇ ਨੇ ਵੀ ਗੋਡਾ ਬਦਲ ਲਓ ਜੀ।
ਹਾਂਜੀ ਹਾਂਜੀ।
ਇਹ ਅਸਲੀਅਤ ਕੀ ਹੈ, ਗੋਡਾ ਤਾਂ ਠੀਕ ਹੁੰਦਾ ਹੈ।
ਮੈਂ ਵੀ ਗੱਲ ਸੁਣਦਾ ਸੀ, ਮੈਂ ਤਾਂ ਐਕਸਰਾ ਵੀ ਕਰਾਇਆ ਸੀਗਾ।
ਹਾਂ
ਐਕਸਰੇ ਕੋਈ ਵੀ ਗੈਪ ਨਹੀਂ ਆਇਆ।
ਹਾਂਜੀ,
ਉਹਦਾ ਕੈਲਸ਼ੀਅਮ ਦੀ ਘਾਟ ਹੈ, ਡਾਕਟਰ ਨੇ ਕਿਹਾ ਸੀ।
ਦੇਖੋ ਗੱਲ ਇਹ ਹੈ, ਜਿਹੜੇ ਤੁਹਾਨੂੰ ਕੈਲਸ਼ੀਅਮ ਦੀ ਘਾਟ ਕਹਿੰਦੇ ਨੇ, ਉਹਨਾਂ ਤੋਂ ਇਲਾਜ ਕਰਾਓ ਇਸ ਚੀਜ਼ ਦਾ, ਇਹ ਠੀਕ ਹੋ ਸਕਦੀ ਹੈ ਗੱਲ।
ਹਾਂਜੀ।
ਇਹ ਜਿਹੜਾ ਚੱਕਰ ਹੈ, ਜੇ ਅਸੀਂ ਅੰਗਾਂ ਦੇ ਹਿਸਾਬ ਨਾਲ ਦੇਖਦੇ ਹਾਂ ਵੀ ਇਹਦੇ ਸਰੀਰ 'ਚ ਇੰਨਾ ਕੁ ਨੁਕਸ ਆ ਗਿਆ, ਉਹ ਫਿਰ ਅਸੀਂ ਉਹਨੂੰ ਸੈੱਟ ਕਰ ਦਿੰਦੇ ਹਾਂ। ਜੇ ਤੁਸੀਂ ਚਲੋ ਗੋਡੇ ਦੇ ਵਿੱਚ ਤੁਹਾਡੇ ਦਰਦ ਹੈ, ਕਈ ਵਾਰ ਪੈਰ ਘੁੰਮਿਆ ਹੁੰਦਾ, ਉਹ ਮੈਂ ਦੇਖ ਕੇ ਸੈੱਟ ਕਰ ਦਿੰਦਾ। ਕੋਈ ਕੈਲਸ਼ੀਅਮ ਦੀ ਘਾਟ ਨਹੀਂ, ਜੇ ਕੈਲਸ਼ੀਅਮ ਦੀ ਘਾਟ ਹੋਊ ਤਾਂ ਸਾਰੇ ਸਰੀਰ 'ਚ ਹੋਊ, ਇਕੱਲੇ ਗੋਡੇ 'ਚ ਤਾਂ ਨਹੀਂ ਆਉਂਦੀ।
ਇਹ ਇਹ ਗੱਲ ਵਾਜਬ ਨਹੀਂ ਹੈ। ਇਹਨੂੰ ਚੈੱਕ ਕਰ ਦਿੰਦਾ, ਇੱਧਰ ਨੂੰ ਆਏ ਬੈਠੋ, ਹੁਣੇ ਪਤਾ ਲੱਗ ਜੂ ਇੱਕ ਮਿੰਟ ਦੇ ਵਿੱਚ ਵੀ ਤੁਹਾਡਾ ਗੋਡਾ ਘੁੰਮਿਆ ਵਾ ਕਿ ਤੁਹਾਡਾ ਗੋਡਾ ਸਹੀ ਹੈ। ਇਹਨੂੰ ਇਹਨੂੰ ਆ ਸਿੱਧਾ ਕਰੋ, ਇਹ ਲੱਤ ਸਿੱਧੀ ਕਰੋ, ਇਹ ਆ ਇਹਨੂੰ ਵੀ ਚੱਕੋ, ਇਹਦਾ ਪਜਾਮਾ ਉੱਪਰ ਚੁੱਕੋ, ਨਹੀਂ ਖੋਲ ਦਿਓ ਪਜਾਮਾ। ਨਹੀਂ ਜੀ, ਇਹਦੇ ਵਿੱਚ ਪਾਸ ਨਹੀਂ ਹੁੰਦੀ ਹੋ ਰਹੀ ਗੱਲ। ਇਹ ਆ ਲਓ, ਹਾਂ, ਹੁਣ ਆ ਜਿਹੜਾ ਗੋਡਾ ਤੁਹਾਡਾ ਘੁੰਮਿਆ ਵਾ, ਮੈਂ ਕਹਿੰਦਾ ਇਹ ਗੱਲ ਚੈੱਕ ਕਰ ਲਓ, ਇਹ ਇਸ ਗੋਡੇ ਦੇ ਵਿੱਚ ਹੁਣੇ ਠੀਕ ਹੋ ਜੂਗਾ। ਫੜੀ ਇੱਥੋਂ ਗੋਡਾ, ਇਹ ਇਹ ਗੋਡਾ ਹੁਣ ਤੁਹਾਡਾ ਗੋਡਾ ਦੱਸ ਰਿਹਾ ਦੂਆ ਗੋਡਾ ਵੀ ਇਹ ਗੋਡਾ ਘੁੰਮਿਆ ਵਾ। ਲਓ ਛੱਡਿਓ, ਲਓ ਲਓ ਥੋੜ੍ਹਾ ਜਿਹਾ ਹੋਰ ਫੜ ਲਓ, ਲਓ ਇਹ ਹੁਣ ਉੱਠ ਕੇ ਤੁਰੋ, ਹੁਣ ਤੁਹਾਡਾ ਪਤਾ ਲੱਗ ਜਾਂਦਾ ਇੱਕ ਮਿੰਟ ਦੇ ਵਿੱਚ ਗੋਡਾ ਥੋੜ੍ਹਾ ਠੀਕ, ਸਭ ਦਰਦ ਦੁਰਦ ਬੰਦ ਹੋ ਜਾਣਗੇ।
ਉਹ ਤਾਂ ਹੋ ਰਹੀ ਆ ਤਾਂ ਬਾਕੀ ਆਹ ਦੇਖ ਲਓ ਸਰਵਾਈਕਲ ਦਾ।
ਇਹ ਇਹ ਹੋ ਗਿਆ ਕੋਈ ਠੀਕ ਆ। ਇਹ ਦੋ ਇਹ ਜੇ ਮਾਮੂਲੀ ਰਹਿ ਗਿਆ, ਕੱਲ੍ਹ ਨੂੰ ਇਹਨੂੰ ਕੀ ਕਰਨਾ, ਨਾਰੀਅਲ ਦਾ ਤੇਲ ਲਾਉਣਾ ਗਰਮ ਕਰਕੇ, ਦੋ ਦਿਨ ਲਾਉਣਾ, ਗੋਡੇ ਨੂੰ ਮਲਣਾ ਨਹੀਂ, ਨਹੀਂ ਗੋਡਾ ਫੜ ਜਾਂਦਾ।
ਥੋੜਾ ਜਿਹਾ ਮਾਮੂਲੀ ਆ ਹਜੇ ਤੱਕ। ਅੱਛਾ ਜੀ। ਅੱਛਾ। ਮਲਣਾ ਉੱਦਾਂ ਤੇਲ ਲਾਉਣਾ।
ਹਾਂ, ਨਾਰੀਅਲ ਦਾ ਤੇਲ ਲਾ ਕੇ ਜਿਹੜਾ ਆਪਾਂ ਘੁਮਾਇਆ ਉਹ ਮਾਸਪੇਸ਼ੀਆਂ ਦੇ ਵਿੱਚ ਕਈ ਵਾਰ ਸੋਜ ਆ ਜਾਂਦੀ ਹੈ, ਦਰਦ ਹੁੰਦਾ, ਉਹ ਦੋ ਦਿਨ ਤੋਂ ਬਾਅਦ ਹਟ
ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਚਲੋ ਤੁਹਾਡਾ।
ਜਾਂਦਾ ਹੈ। ਹੋਰ ਦੱਸੋ, ਹੁਣ ਤੁਹਾਡਾ ਕੋਈ ਕੈਲਸ਼ੀਅਮ ਦੀ ਘਾਟ ਨਹੀਂ ਰਹੀ, ਕੋਈ ਕੁਛ ਨਹੀਂ, ਗੋਡਾ ਘੁੰਮਿਆ ਵਧੀਆ ਸਿੱਧਾ ਹੋ ਗਿਆ, ਤੁਸੀਂ
ਹਾਂਜੀ। ਠੀਕ ਹੈ।
ਪਹਿਲਾਂ ਫਰਕ ਹੈ ਜੀ।
ਚੱਲਦੇ ਰਹੋ। ਹਾਂ, ਬਸ ਫਿਰ ਇੰਨਾ ਕੁ ਹੁੰਦਾ ਇਹ।
ਹਾਂਜੀ, ਥੋੜ੍ਹਾ ਜਿਹਾ ਫਰਕ ਹੈਗਾ, ਮਾਮੂਲੀ ਜਿਹਾ। ਬਾਕੀ ਆਹ ਦੇਖ ਲਓ ਜੀ।
ਆਹ ਬੈਠ ਜਾਓ, ਇਹ ਸਾਰਾ ਫਰਕ ਪੈ ਹੁਣ ਹੋਊਗਾ ਦੋ ਦਿਨ ਤੋਂ। ਇਹਨੂੰ ਨਾਰੀਅਲ ਦਾ ਤੇਲ ਲਾਇਓ ਗਰਮ ਕਰਕੇ।
ਅੱਛਾ, ਠੀਕ ਹੈ ਜੀ। ਉਹ ਮਲਣਾ ਨਹੀਂ, ਉੱਦਾਂ ਹੀ ਲਾਉਣਾ ਜੀ।
ਹਾਂ, ਕਿਉਂ ਜਿਹੜਾ ਇਹ ਘੁਮਾਇਆ, ਇਹਦਾ ਜਿਹੜਾ ਮਾਸ ਆ ਉਹਦੇ ਵਿੱਚ ਜਿਹੜਾ ਦਰਦ ਆ ਮਾਸਪੇਸ਼ੀਆਂ ਦਾ ਆ ਜਾਂਦਾ।
ਠੀਕ ਹੈ।
ਆਹ ਲਿਆਓ ਗੋਡਾ।
ਲਓ ਜੀ, ਹੁਣ ਹੋ ਰਿਹਾ ਸਰਵਾਈਕਲ ਦਾ।
ਦਰਦ ਪਿਆ। ਅੱਛਾ ਜੀ, ਅੱਛਾ
ਯੂਟਿਊਬ ਤੇ ਸੁਣਿਆ ਸੀਗਾ।
ਠੀਕ ਹੈ ਜੀ।
ਜੀ,
ਤੇ ਤਾਂ ਫਿਰ ਇਹਨਾਂ ਤਾਂ ਜ਼ਿਆਦਾ ਕਦਰ ਸੀ ਵਾਈਫ ਨੂੰ, ਤਾਂ ਮੇਰਾ ਤਾਂ ਚਲੋ ਮੈਂ ਕਿਹਾ ਮੈਂ ਵੀ ਨਾਲ ਚੱਲਦਾ।
ਠੀਕ ਹੈ।
ਅੱਛਾ,
ਹਾਂਜੀ।
ਤੇ ਬਾਬਾ ਜੀ ਸਰਵਾਈਕਲ ਦਾ ਜੀ?
ਹਾਂ ਜੀ।
ਠੀਕ
ਇਹ ਇਹ ਦੇਖੋ, ਇੱਥੇ ਸੋਜ ਆ ਜਾਂਦੀ ਹੈ, ਇੱਥੋਂ ਜਿਹੜੇ ਨਾੜਾਂ ਦਿਮਾਗ ਨੂੰ ਉੱਪਰ ਨੂੰ ਜਾਂਦੀਆਂ ਨੇ ਗਲਤੀ, ਉਹ ਜੇ ਸੋਜ ਆ ਜਾਵੇ ਖੂਨ ਪੂਰਾ ਨਹੀਂ ਜਾ ਸਕਦਾ, ਬੰਦੇ ਨੂੰ ਚੱਕਰ ਆਉਣ ਲੱਗ ਜਾਂਦੇ ਨੇ, ਇਹ ਜ਼ਿਆਦਾ ਬੰਦਾ ਸੁਸਤ ਜਿਹਾ ਰਹਿਣ ਲੱਗ ਜਾਂਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਇੱਥੇ ਜਿਹੜਾ ਹੈ ਨਾ ਗਲ ਦੇ ਉੱਤੇ ਕੋਈ ਨਾ ਕੋਈ ਗਰਮ ਚੀਜ਼ ਲਾ ਕੇ ਤੇਲ, ਇਹਨੂੰ ਸੋਜ ਨੂੰ ਲਾਹ ਦੇਣਾ ਚਾਹੀਦਾ।
ਠੀਕ ਹੈ ਜੀ।
ਠੀਕ ਆ ਜੀ।
ਜੇ ਨਾ ਸੋਜ ਲਾਹੀ ਜਾਵੇ ਤਾਂ ਬੰਦੇ ਦਾ ਸਿਰ ਦਰਦ ਨਹੀਂ ਬੰਦ ਹੁੰਦਾ ਔਰ ਬੰਦਾ ਸੁਸਤ ਬਹੁਤ ਰਹਿਣ ਲੱਗ ਜਾਂਦਾ।
ਹਾਂਜੀ। ਓਕੇ। ਹਾਂਜੀ ਹਾਂਜੀ।
ਇਹ ਕਾਰਨ ਹੈ। ਆ ਹੁਣ ਜਿਹੜਾ ਵਿੱਚ ਇਹਦੇ ਆਹ ਸੱਤ ਮਣਕੇ ਨੇ ਗਲ ਦੇ ਵਿੱਚ, ਜਿਹਨੂੰ ਸਰਵਾਈਕਲ ਕਹਿੰਦੇ ਆ, ਉਹ ਕਈ ਕਈ ਵਾਰ ਉਹਨਾਂ 'ਚ ਵੀ ਸੋਜ ਆ ਜਾਂਦੀ ਆ, ਕਿਉਂਕਿ ਲੀਗਾਮੈਂਟ ਦੀ ਉਹਨਾਂ ਦੇ ਵਿੱਚ ਤੈਅ ਹੁੰਦੀ ਹੈ, ਉਹ 'ਚ ਖੂਨ ਵੀ ਜਾਂਦਾ, ਉਹ 'ਚ ਕਈ ਵਾਰ ਸੋਜ ਆ ਕੇ ਮਣਕੇ ਟਾਈਟ ਹੋ ਜਾਂਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ।
ਉਸ ਗੱਲ ਕਰਕੇ ਪੂਰਾ ਗਲ ਘੁੰਮਦਾ ਨਹੀਂ ਹੁੰਦਾ, ਇਹ ਦਿੱਕਤ ਆਉਂਦੀ ਆ ਉਹਨੂੰ।
ਓਕੇ ਓਕੇ।
ਆਹ ਦੇਖੋ, ਹੁਣ ਤੁਹਾਡੇ ਸਾਹਮਣੇ ਮੈਂ ਸੈੱਟ ਕਰ ਦੇਣਾ, ਆਹ ਉਹ ਮਣਕਿਆਂ ਦਾ ਪਤਾ ਲੱਗ ਜਾਣਾ ਵੀ ਸਹੀ ਨੇ।
ਹਾਂਜੀ।
ਆਹ ਮੋਢਾ ਚੱਕੋ ਉੱਤੇ, ਹਾਂ, ਆਹ ਹੁਣੇ ਪਤਾ ਲੱਗ ਜੂ ਮਣਕੇ ਸਹੀ ਨੇ। ਆਹ ਲਓ ਜੀ, ਇਹ ਇਹਨੂੰ ਚੱਕੋ, ਇੱਥੇ ਲਾਓ, ਗਰਦਨ ਥੋੜ੍ਹਾ ਨੀਵਾਂ ਕਰੋ, ਹਾਂ, ਇਹ ਮਾੜਾ ਜਿਹਾ ਇੱਥੇ ਕੁ ਰੱਖੋ, ਆਹ ਘੁਮਾਓ। ਹੁਣ ਆਹ ਜਿਹੜੀ ਤੁਹਾਡੀ ਠੋਡੀ ਆ, ਇਹਨੂੰ ਛਾਤੀ ਵੱਲ ਲਾਓ, ਇਹ ਇੱਧਰ ਨੂੰ ਲਿਆਓ, ਉੱਪਰ ਨੂੰ, ਇਹ ਇੱਧਰ ਨੂੰ ਘੁਮਾਓ ਮੂੰਹ, ਇੱਥੇ ਇਹਦੇ ਉੱਪਰ ਲਾਓ, ਇਹਦੇ ਇਹਦੇ ਉੱਪਰ ਲਾਓ।
ਓਕੇ।
ਠੀਕ ਆ ਗਿਆ ਜੀ? ਓਕੇ ਆ ਗਿਆ।
ਹਾਂ।
ਆ ਇੱਧਰ ਲਿਆਓ, ਆਹ ਲਓ ਜੀ, ਆਹ ਦੇਖੋ, ਐਨ ਸਹੀ, ਬਿਲਕੁਲ ਸਰਵਾਈਕਲ ਠੀਕ ਹੋ ਗਿਆ।
ਓਕੇ। ਹਾਂਜੀ ਹਾਂਜੀ। ਠੀਕ ਆ ਜੀ।
ਆਹ ਲਓ ਜੀ, ਆਹ ਦਿਖਾਓ, ਜਦੋਂ ਸਾਰਾ ਗਲ ਸਹੀ ਹੋ ਗਿਆ, ਸਰਵਾਈਕਲ ਖਤਮ ਹੋ।
ਹਾਂਜੀ। ਠੀਕ ਆ ਜੀ।
ਲਓ ਜੀ, ਹਾਂ, ਇੱਥੇ ਜਿਹੜੀ ਸੋਜ ਹੈ, ਇਹਦੇ ਉੱਤੇ ਤੁਸੀਂ ਕੋਈ ਗਰਮ ਤੇਲ ਲਾ ਕੇ ਜਾਂ ਕੋਈ ਵੀ ਚੀਜ਼ ਗਰਮ ਲਾ ਕੇ ਇਹ ਸੋਜ ਨੂੰ ਲਾਹੋ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਜਿੰਨਾ ਚਿਰ ਇਹ ਸੋਜ ਨਹੀਂ ਲਹਿੰਦੀ, ਤੁਹਾਨੂੰ ਚੱਕਰ ਆਉਣੋਂ ਨਹੀਂ ਹਟ ਸਕਦੇ ਹੈ, ਕਿਉਂਕਿ ਖੂਨ ਦਾ ਸਰਕਲ ਦਿਮਾਗ ਨੂੰ ਸਹੀ ਨਹੀਂ ਪਹੁੰਚ ਰਿਹਾ।
ਹਾਂਜੀ। ਠੀਕ ਹੈ ਜੀ। ਤੇਲ ਹੈਗਾ ਦੇ ਦਿਓ ਤੁਹਾਡੇ ਕੋਲ।
ਇਹ ਕੋਈ ਗੱਲ ਨਹੀਂ, ਤੇਲ ਤੁਹਾਨੂੰ ਕੋਈ ਨਾ ਕੋਈ ਦੱਸ ਦਿੰਦਾ ਮੁੰਡਾ, ਨਹੀਂ ਫਿਰ ਤੁਸੀਂ ਬਾਜ਼ਾਰ ਦੇ ਵਿੱਚੋਂ ਕਮਿਸਟ ਦੀ ਦੁਕਾਨ ਤੋਂ ਜਿਹੜਾ ਮਰਜ਼ੀ ਗਰਮ ਤੇਲ ਲੈ ਜਾਓ, ਇੱਥੇ ਲਾਓ, ਬਸ ਤੁਹਾਡੀ ਸੋਜ ਉਤਰ ਜੂ।
ਠੀਕ ਹੈ ਜੀ।
ਅੱਜ ਆਪਾਂ ਪਹੁੰਚੇ ਸੀ ਸ਼ਹਿਰ ਪਟਿਆਲੇ ਤੇ ਜਿਵੇਂ ਬਾਬਾ ਜੀ ਦਾ ਆਪਾਂ ਟ੍ਰੀਟਮੈਂਟ ਦਿਖਾਏ, ਬਾਕੀ ਸਾਰੀ ਆਪਾਂ ਬਾਬਾ ਜੀ ਨੇ ਜਿਹੜੀ ਉਹ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਮਾੜਾ ਜਿਹਾ ਦੱਸਿਓ ਆਪਣੇ ਦਰਸ਼ਕਾਂ ਨੂੰ ਸਾਰਾ।
ਦੇਖੋ ਜੀ, ਸਾਡੀ ਜਿਹੜੀ ਟ੍ਰੀਟਮੈਂਟ ਹੈ, ਇਹ ਤਾਂ ਸਿਰਫ ਹੱਡੀਆਂ ਦਾ ਹੀ ਕੰਮ ਕਰਦੇ ਆ, ਕੋਈ ਦਵਾਈ ਨਹੀਂ ਅਸੀਂ ਦਿੰਦੇ।
ਹਾਂਜੀ। ਹੱਡੀਆਂ ਦਾ, ਠੀਕ ਆ ਜੀ। ਠੀਕ ਆ ਜੀ।
ਇਹ ਜਿਹੜਾ ਕੰਮ ਹੈ, ਕੋਈ ਟੁੱਟੀ ਹੱਡੀ ਦਾ ਵੀ ਇਲਾਜ ਨਹੀਂ ਕਰਦੇ।
ਓਕੇ।
ਇਹ ਜਿਹੜਾ ਇਲਾਜ ਸਰੀਰ ਦੀ ਕੋਈ ਹੱਡੀ ਹਿੱਲੀ ਹੋਈ ਹੈ, ਕਿਸੇ ਦੇ ਬਾਂਹ 'ਚ, ਹੱਥ 'ਚ, ਮੋਢੇ 'ਚ ਦਰਦ ਹੈ, ਉਹ ਅਪਸੈਟ ਹੋਇਆ ਵਾ, ਕਿਸੇ ਦੀ ਬਾਂਹ ਨਹੀਂ ਚੱਕੀ ਜਾਂਦੀ, ਜਾਂ ਕਿਸੇ ਨੂੰ ਸਰਵਾਈਕਲ ਹੈ, ਉਹਦੀ ਗਰਦਨ ਦੇ ਵਿੱਚ ਮਤਲਬ ਕਾਫੀ ਦਰਦ ਰਹਿੰਦਾ ਹੈ, ਉਹ ਮਿੰਟੋ ਮਿੰਟ ਠੀਕ ਹੋ ਜਾਂਦਾ।
ਹਾਂਜੀ ਹਾਂਜੀ। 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 ਠੀਕ ਆ ਜੀ। ਹਾਂਜੀ।
ਅਤੇ ਬਾਕੀ ਰਿਹਾ ਰੀੜ੍ਹ ਦੀ ਹੱਡੀ, ਇਹਦੇ ਜੇ ਕੋਈ ਮਣਕੇ ਹਿੱਲੇ ਵੀ ਹੋਣ, ਇੱਧਰ ਉੱਧਰ ਹੋਏ ਵੀ ਹੋਣ, ਉਹਦੇ ਉਹਦਾ ਵੀ ਇਲਾਜ ਹੈਗਾ ਪੱਕਾ।
ਠੀਕ ਆ ਜੀ। ਹਾਂਜੀ ਹਾਂਜੀ। ਠੀਕ ਆ ਜੀ।
ਇਹ ਬਾਕੀ ਹੋਰ ਕੋਈ ਢੁੱਡਰੀ ਹਿੱਲੀ ਆ ਕੁਛ ਹੈ, ਉਹਦਾ ਵੀ ਇਲਾਜ ਹੈਗਾ।
ਹਾਂਜੀ, ਜਿਵੇਂ ਧਾਰ ਹੋ ਗਈ ਬਾਬਾ ਜੀ, ਹੈ ਨਾ?
ਹਾਂ, ਧਰਨ ਹੈ ਜਿਹੜੀ ਇਹ ਇਹ ਪੇਟ ਦੇ ਵਿੱਚ, ਇਹ ਵੀ ਹੈਗਾ ਇਲਾਜ ਸਾਡੇ ਕੋਲ।
Okay okay.
ਇਹ ਅਤੇ ਬਾਕੀ ਰਹੀ ਗੋਡਿਆਂ ਦਾ, ਕਈ ਬੰਦਿਆਂ ਦੇ ਜਿਹੜੇ ਗੋਡੇ ਨੇ, ਇਹ ਕਈ ਬੰਦੇ ਕਹਿੰਦੇ ਨੇ ਜੀ ਇਹਦੇ ਗੋਡੇ ਘਸ ਗਏ।
ਹਾਂਜੀ। ਹਾਂਜੀ।
ਇਹ 'ਚ ਘਸਣ ਵਾਲੀ ਕੋਈ ਚੀਜ਼ ਨਹੀਂ ਹੈ।
ਹਾਂਜੀ। ਹਾਂਜੀ।
ਇਹਨਾਂ ਦੇ ਵਿੱਚ ਜਿਹੜੇ ਚੂਲੇ ਨੇ ਜਾਂ ਚੂਲੇ ਰੁਕ ਜਾਂਦੇ ਨੇ, ਸਪਲਾਈ ਬੰਦ ਹੋ ਜਾਂਦੀ ਆ, ਗੋਡਿਆਂ 'ਚ ਘੱਟ ਜਾਣੀ ਹੋ ਜਾਂਦੀ ਹੈ।
ਹਾਂਜੀ। ਠੀਕ ਆ ਜੀ।
ਫਿਰ ਗੋਡੇ ਸੁੱਕੇ ਚੱਲਣ ਨਾਲ ਇਹਨਾਂ 'ਚ ਫਿਣਸੀਆਂ ਹੋ ਜਾਂਦੀਆਂ ਨੇ, ਬਾਅਦ 'ਚ ਕੁਛ ਦਿਨ ਬਾਅਦ ਜ਼ਖਮ ਹੋ ਜਾਂਦੇ ਨੇ, ਗੋਡਾ ਸੁੱਜਣਾ ਸ਼ੁਰੂ ਹੋ ਜਾਂਦਾ, ਅਤੇ ਫਿਰ ਇਹ ਬੰਦੇ ਭੱਜਦੇ ਨੇ ਵੀ ਪਤਾ ਨਹੀਂ ਕੀ ਹੋ ਗਿਆ।
ਹਾਂਜੀ। ਹਾਂਜੀ।
ਫਿਰ ਹਾਂ, ਫਿਰ ਚਲੋ ਕਈ ਕਹਿੰਦੇ ਹੋਣਗੇ ਵੀ ਗਰੀਸ ਮੁੱਕ ਗਿਆ ਫਲਾਣਾ, ਇਹਦੇ ਵਿੱਚ ਗਰੀਸ ਕੋਈ ਨਹੀਂ ਹੁੰਦਾ।
ਜਿਵੇਂ ਵਿੱਚ ਕਹਿੰਦੇ ਵੀ ਗਰੀਸ ਮੁੱਕ ਗਿਆ ਜੀ, ਉਹ ਚੀਜ਼ਾਂ ਵੀ ਹੋ ਜਾਂਦੀਆਂ ਨੇ ਜੀ। ਹਾਂਜੀ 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 ਹਾਂਜੀ। ਓਕੇ ਓਕੇ, ਅੱਛਾ, ਗਰੀਸ ਹੁੰਦਾ ਨਹੀਂ ਮਤਲਬ ਗੋਡੇ 'ਚ?
ਇਹਦੇ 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 ਵਿੱਚ ਤਾਂ ਹਵਾ ਹੀ ਹੁੰਦੀ ਆ, ਇੱਕ ਗੈਪ ਹੈ, ਇੱਕ ਹਵਾ।
ਓਕੇ।
ਇਹ ਜਦੋਂ ਇਹ ਸਪਲਾਈ ਬੰਦ ਹੋ ਜਾਂਦੀ ਹੈ, ਮੇਰੀ ਮੁਤਾਬਕ ਜਿਹੜਾ ਕੁਛ ਵੀ ਇਹਦੇ ਵਿੱਚ ਚੂਲੇ ਚੋਂ ਆਉਂਦਾ ਹੈ, ਉਹ ਹਵਾ ਨੂੰ ਸਲਾਬ ਕਰਦਾ।
ਹਾਂਜੀ ਹਾਂਜੀ। ਠੀਕ ਆ ਜੀ।
ਜਿਵੇਂ ਕੋਈ ਹੋ ਸਕਦਾ ਪਾਣੀ ਹੋਵੇ ਜਾਂ ਕੋਈ ਹੋਰ ਚੀਜ਼ ਹੈ, ਉਹ ਜਦੋਂ ਬੰਦ ਹੋ ਜਾਂਦਾ, ਹਵਾ ਗਰਮ ਹੋਣ ਲੱਗ ਜਾਂਦੀ ਹੈ ਜਦ ਅਸੀਂ ਤੁਰਦੇ ਹਾਂ, ਉਹ ਗਰਮਾਇਸ਼ ਦੇ ਨਾਲ ਫਿਣਸੀਆਂ ਨਿਕਲ ਆਉਂਦੀਆਂ ਨੇ, ਫਿਣਸੀਆਂ ਤੋਂ ਬਾਅਦ ਜ਼ਖਮ ਬਣ ਜਾਂਦੇ ਨੇ, ਗੋਡਾ ਸੁੱਜਣਾ ਸ਼ੁਰੂ ਹੋ ਜਾਂਦਾ।
ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ।
ਜਿੰਨਾ ਚਿਰ ਫਿਰ ਇਹ ਇਹਦਾ ਚੂਲੇ ਦਾ ਇਲਾਜ ਨਹੀਂ ਹੁੰਦਾ, ਸਹੀ ਨਹੀਂ ਚੱਲਦਾ, ਓਨਾ ਚਿਰ ਗੋਡਾ ਨਹੀਂ ਚੱਲ ਸਕਦਾ।
ਹਾਂਜੀ।
ਗੋਡਾ ਤਾਂ ਠੀਕ ਹੁੰਦਾ, ਪਰ ਉਹ ਸਪਲਾਈ ਰੁਕਣ ਦੇ ਨਾਲ ਚੂਲੇ ਦੇ ਵਿੱਚੋਂ ਗੋਡੇ ਸੋਜ ਆ ਜਾਂਦੀ ਹੈ।
ਠੀਕ ਆ ਜੀ। ਹਾਂਜੀ
ਫਿਰ ਕਈ ਕਹਿ ਦਿੰਦੇ ਨੇ ਵੀ ਗੋਡਾ ਬਦਲਣਾ ਜੀ, ਅਸੀਂ ਫਲਾਣਾ ਕਰਨਾ, ਉਹਨਾਂ ਨੂੰ ਪਤਾ ਨਹੀਂ ਹੈਗਾ ਗੋਡਾ ਛੇਤੀ ਨਹੀਂ ਵਿਗੜਦਾ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ।
ਜਿਹੜਾ ਚੱਕਰ ਪੈਂਦਾ ਉਹ ਸਿਰਫ ਚੂਲੇ ਚੋਂ ਹੀ ਪੈਂਦਾ।
ਚੂਲੇ 'ਚ ਪੈਂਦਾ ਮਤਲਬ, ਠੀਕ ਆ ਜੀ।
ਹਾਂ, ਉਹ ਜਦੋਂ ਫਿਰ ਹੁਣ ਇੱਥੇ ਚੂਲਿਆਂ ਦਾ ਆਪਣੇ ਇਲਾਜ ਵੀ ਹੈ, ਇਹ ਇਹਨਾਂ ਦੀ ਮਾਲਸ਼ ਦੇ ਨਾਲ ਇਹ ਖੁੱਲ੍ਹ ਜਾਂਦੇ ਨੇ।
ਓਕੇ।
ਜੇ ਪੰਜਾਹ ਪਰਸੈਂਟ ਸੱਠ ਪਰਸੈਂਟ ਚੂਲਾ ਖੜ੍ਹਾ ਹੈ, ਕੋਈ ਉਹਨਾਂ ਦਾ ਫਿਕਰ ਕਰਨ ਦੀ ਲੋੜ ਨਹੀਂ।
ਠੀਕ ਆ ਜੀ। ਹਾਂਜੀ।
ਬੰਦੇ ਨੂੰ ਕੋਈ ਆਮ ਬਿਮਾਰੀਆਂ ਨਾ ਹੋਣ, ਜਿਵੇਂ ਸ਼ੂਗਰ ਜ਼ਿਆਦਾ ਵੱਧਦੀ ਹੈ, ਯੂਰਿਕ ਐਸਿਡ, ਉਹਨਾਂ ਦਾ ਕੁਛ ਲੇਟ ਚੱਲਦਾ।
ਹਾਂ, ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ।
ਜਿਨ੍ਹਾਂ ਨੂੰ ਨੇਕ ਬਿਮਾਰੀਆਂ ਨਹੀਂ ਹੈਗੀਆਂ, ਸਰੀਰ ਪਤਲੇ ਨੇ, ਉਹਨਾਂ ਦੇ ਤਾਂ ਥੋੜ੍ਹੇ ਜਿਹੇ ਦਿਨ 'ਚ ਚੱਲ ਜਾਂਦੇ ਨੇ ਚੂਲੇ, ਕੋਈ ਲੰਬਾ ਸਮਾਂ ਨਹੀਂ ਲੱਗਦਾ।
ਹਾਂਜੀ। ਠੀਕ ਆ ਜੀ। ਓਕੇ।
ਜੇ ਬੰਦੇ ਨੂੰ ਕੋਈ ਲੰਬੀ ਬਿਮਾਰੀ ਹੈ, ਇਹ ਸਰੀਰਕ ਤੰਦਰੁਸਤੀ ਨਹੀਂ ਹੈਗੀ, ਉਹਨਾਂ ਦੇ ਟਾਈਮ ਲੱਗਦਾ ਚੂਲੇ ਚਲਾਉਣ ਨੂੰ।
ਹਾਂਜੀ ਹਾਂਜੀ। ਠੀਕ ਆ ਜੀ।
ਇਹ ਅੱਜ ਕੱਲ੍ਹ ਤਾਂ ਇਹ ਪਹਿਲਾਂ ਤਾਂ ਚੂਲਿਆਂ ਦਾ ਇਹ ਨਹੀਂ ਸੀਗੀ ਗੱਲਬਾਤ, ਹੁਣ ਤਾਂ ਚੂਲਿਆਂ ਦਾ ਆਮ ਇਲਾਜ ਹੈਗਾ ਉਰੇ ਪਟਿਆਲੇ ਦੇ ਵਿੱਚ।
ਹਾਂਜੀ ਹਾਂਜੀ। ਹੁਣ ਤਾਂ ਹੈਗਾ, ਹਾਂਜੀ ਹਾਂ, ਹਾਂਜੀ ਹਾਂਜੀ।
ਇਹ ਵੀ ਹੋਰ ਇਹਨਾਂ ਦਾ ਬਾਕੀ ਰਹੀ ਪੈਰਾਂ ਦੀ ਗੱਲ, ਦੇਖੋ ਗੋਡੇ ਨੇ, ਪੈਰ ਨੇ, ਇਹਨਾਂ ਦਾ ਇਲਾਜ ਹੈਗਾ, ਪਰ ਇੱਕ ਗੱਲ ਹੈ ਵੀ ਜਿਹੜੀ ਕੋਈ ਪੱਕੀ ਬਿਮਾਰੀ ਨਹੀਂ ਹੋਣੀ ਚਾਹੀਦੀ।
ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ।
ਜਿਵੇਂ ਸੋਜ ਆ ਗਈ ਲੱਤਾਂ 'ਤੇ ਆ ਗਈ, ਗੋਡਿਆਂ ਦੇ ਵਿੱਚ ਵੀ ਭਾਰੀਪਣ ਆ ਗਿਆ, ਸੋਜ ਆ ਗਈ, ਉਹ ਹੈਗਾ ਡਾਕਟਰੀ ਇਲਾਜ।
ਹਾਂਜੀ। ਓਕੇ ਓਕੇ। ਠੀਕ ਆ ਜੀ।
ਸਾਡੇ ਕੋਲ ਹੱਡੀਆਂ ਦਾ ਇਲਾਜ ਪੂਰਾ।
ਹੱਡੀਆਂ ਤੇ ਬਾਬਾ ਜੀ, ਇੱਕ ਜਿਵੇਂ ਸਰਵਾਈਕਲ ਦੀ ਬਹੁਤ ਪ੍ਰੋਬਲਮ ਅੱਜ ਕੱਲ੍ਹ, ਮਤਲਬ ਸਰਵਾਈਕਲ ਦਾ ਬਹੁਤ ਜ਼ਿਆਦਾ ਆਪਣੇ, ਉਹਦਾ ਵੀ ਮੰਨ ਲਾ ਜੀ ਥੋੜ੍ਹਾ ਦੱਸ ਦਿਓ ਸਰਵਾਈਕਲ।
ਉਹ ਇਹ ਦੇਖੋ ਗੱਲ ਇਹ ਹੈ ਵੀ ਸਰਵਾਈਕਲ ਬਿਮਾਰੀ ਤਾਂ ਕੋਈ ਹੈ ਜੇ ਆਪਾਂ ਕਹੀਏ, ਇਹ ਇਹ ਤਾਂ ਸਾਡੇ ਸਰੀਰ ਦਾ ਅੰਗ ਹੈ।
ਓਕੇ। ਹਾਂਜੀ। ਠੀਕ ਆ ਜੀ।
ਜਿਹੜੀ ਰੀੜ੍ਹ ਦੀ ਹੱਡੀ ਹੈ, ਉਹਦਾ ਜਿਹੜਾ ਪਹਿਲਾ ਭਾਗ ਹੈ ਜਿਹਤੇ ਸਾਡਾ ਮੂੰਹ ਘੁੰਮਦਾ, ਸਿਰ ਘੁੰਮਦਾ ਹੈ, ਮੇਰੂਦੰਡ ਘੁੰਮ ਰਿਹਾ ਹੈ, ਇਹ ਉਹ ਉਹ ਜਿਹੜੇ ਮਣਕੇ ਨੇ ਸੱਤ ਸਾਡੇ ਗਲ ਦੇ ਵਿੱਚ ਦਿਮਾਗ ਤੱਕ, ਉਹ ਸੱਤ ਮਣਕਿਆਂ ਦਾ ਨੌ ਸਰਵਾਈਕਲ ਹੈ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ।
ਸਰਵਾਈਕਲ ਕੋਈ ਕੈਂਸਰ ਨਹੀਂ, ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ, ਇਹ ਤੋਂ ਕੋਈ ਡਰਨ ਦੀ ਲੋੜ ਨਹੀਂ।
ਹਾਂਜੀ। ਠੀਕ ਆ ਜੀ।
ਸਾਡੇ ਸਰੀਰ ਦਾ ਇੱਕ ਅੰਗ ਹੈ, ਭਾਗ ਹੈ, ਇਹ ਭਾਗ ਹੈ ਪਹਿਲਾਂ ਸਾਡਾ।
ਹਾਂਜੀ ਹਾਂਜੀ। ਠੀਕ ਆ ਜੀ।
ਇਹਦੇ ਨਾਲ ਐਂ ਜ਼ਰੂਰ ਆ ਵੀ ਜਿਹੜੇ ਲਿਗਾਮੈਂਟ ਦੇ ਮਣਕੇ ਦੇ ਹੇਠਲੇ ਪਾਸੇ ਲਿਗਾਮੈਂਟ ਦਾ ਹੁੰਦਾ, ਉਹ ਕੱਚਾ ਮਾਸ ਹੈ, ਉਹਦੀ ਇੱਕ ਤਹਿ ਹੁੰਦੀ ਹੈ, ਉਹਦੇ ਵਿੱਚ ਖੂਨ ਵੀ ਚੱਲਦਾ।
ਹਾਂਜੀ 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 ਹਾਂਜੀ। ਠੀਕ ਆ ਜੀ। ਠੀਕ ਆ ਜੀ।
ਕਈ ਵਾਰ ਸੋਜ ਆ ਜਾਂਦੀ ਹੈ, ਜੇ ਲਿਗਾਮੈਂਟ ਦੇ ਉਹ ਕੜੇ ਸੋਜ ਆ ਜਾਵੇ ਤਾਂ ਮਣਕੇ ਟਾਈਟ ਹੋ ਜਾਂਦੇ ਨੇ, ਉਹ ਘੁੰਮਣੋਂ ਘਟ ਜਾਂਦੇ ਨੇ, ਦਰਦ ਹੋ ਪੈਣਾ ਹੋ ਜਾਂਦਾ ਸ਼ੁਰੂ।
ਹਾਂਜੀ। ਠੀਕ ਆ ਜੀ। ਓਕੇ ਓਕੇ।
ਜੇ ਕਿਤੇ ਉਹ ਇੱਧਰ ਉੱਧਰ ਜ਼ਿਆਦਾ ਅੜ ਜਾਣ, ਇਹੀ ਖਤਰਾ ਹੁੰਦਾ ਵੀ ਕਿਤੇ ਦਿਮਾਗ ਨੂੰ ਜਿਹੜਾ ਖੂਨ ਲੈ ਕੇ ਨਾੜਾਂ ਜਾ ਰਹੀਆਂ ਨੇ, ਵੀ ਉਹ ਕਿਤੇ ਹੱਡੀ ਦੇ ਲਵੇ ਲੱਗ ਕੇ ਖੂਨ ਦਾ ਸਰਕਲ ਘੱਟ ਨਾ ਜਾਵੇ ਜਾਂ ਨਾੜ ਪਾਟ ਨਾ ਜਾਵੇ, ਅਟੈਕ ਨਾ ਹੋ ਜਾਵੇ ਬੰਦੇ ਦਾ।
ਹਾਂਜੀ। ਠੀਕ ਆ। ਠੀਕ ਆ ਜੀ। ਠੀਕ, ਅਟੈਕ ਨਾ ਹੋ ਜਾਵੇ।
ਬਸ ਇੰਨਾ ਕੁ ਕੰਮ ਆ ਸਰਵਾਈਕਲ ਦਾ, ਹੋਰ ਕੋਈ ਪੈਰ ਦੇ ਨਾਲ ਤਾਂ ਹੈ ਨਹੀਂ ਵੀ ਜੇ ਪੈਰ 'ਚ ਕੰਡਾ ਲੱਗਿਆ ਤੈਨੂੰ ਸਰਵਾਈਕਲ ਹੋ ਗਿਆ, ਤੇਰਾ ਮੋਢਾ ਦੁਖਣ ਲੱਗ ਗਿਆ ਤੈਨੂੰ ਸਰਵਾਈਕਲ ਹੋ ਗਿਆ, ਇਹ ਗੱਲਾਂ ਨਹੀਂ।
ਠੀਕ ਆ ਜੀ। ਹਾਂਜੀ ਹਾਂਜੀ। ਹਾਂ ਹਾਂਜੀ।
ਜਿਹੜਾ ਸਰਵਾਈਕਲ ਹੈ ਸਾਡੇ ਦਿਮਾਗ ਤੇ ਅਟੈਕ ਕਰਾ ਸਕਦਾ ਹੈ, ਜੇ ਨਾੜੀ ਫੜ ਜਾਏ ਡੈਥ ਹੋ ਜੂਗੀ, ਲੇਕਿਨ ਥੱਲੇ ਸਰੀਰ ਨੂੰ ਸਰਵਾਈਕਲ ਦਾ ਕੋਈ ਅਸਰ ਨਹੀਂ ਹੈਗਾ।
ਠੀਕ ਆ ਜੀ। ਠੀਕ ਆ ਜੀ। Okay okay.
ਜੇ ਅਸੀਂ ਕਹੀਏ ਵੀ ਮੇਰਾ ਗੋਡਾ ਦੁਖਣ ਲੱਗ ਗਿਆ ਜੀ, ਇਹ ਸਰਵਾਈਕਲ ਗੱਲ ਦੁਖਣ ਲੱਗ ਗਿਆ, ਇਹ ਗੱਲ ਨਹੀਂ ਹੈ।
ਹਾਂਜੀ। Okay okay.
ਜਿਹੜਾ ਸਰਵਾਈਕਲ ਹੈ ਸਾਡੇ ਗਲ ਦੇ ਅੰਦਰ ਦਿਮਾਗ ਤੱਕ ਇਹ ਨੁ- ਇਹ ਨੁਕਸਾਨ ਹੋ ਸਕਦਾ, ਹੋਰ ਨਹੀਂ ਇਹਦਾ ਵੱਡਾ ਕੋਈ ਇਹਦਾ ਰੋਲ।
ਠੀਕ ਆ ਜੀ। ਠੀਕ ਆ ਬਾਬਾ ਜੀ। ਤੇ ਮਤਲਬ ਯਾਨੀ ਸਰਵਾਈਕਲ ਤੁਹਾਡੇ ਨਾਲ ਇੱਕ ਵਾਰ ਬੰਦਾ ਕੰਟੈਕਟ ਕਰ ਸਕਦਾ ਨਾ ਜੀ?
ਹਾਂਜੀ ਬਿਲਕੁਲ, ਸਰਵਾਈਕਲ ਦਾ ਇਲਾਜ ਹੈਗਾ।
ਠੀਕ ਆ ਜੀ।
ਇਹ ਹੋਰ ਹੈ, ਇਹ ਸਾਡਾ ਇਲਾਜ ਆਮ ਤੌਰ ਤੇ ਮਾਲਸ਼ ਕਰਕੇ ਹੀ ਹੈ।
ਹਾਂਜੀ ਹਾਂਜੀ। ਠੀਕ ਆ, ਮਾਲਸ਼ ਕਰ।
ਜਿਵੇਂ ਹੁਣ ਆਹ ਹੱਥ ਹੈ, ਇਹ ਇਹਦੀ ਉਂਗਲੀ ਹਿੱਲ ਗਈ, ਇੱਥੇ ਸੋਜਾ ਆਇਆ ਵਾ, ਤਾਂ ਹੁਣ ਇਹਨੂੰ ਅਸੀਂ ਗਰਮ ਤੇਲ ਦੇ ਨਾਲ, ਜਿਹੜੇ ਸਾਡੇ ਆਪਣੇ ਤੇਲ ਨੇ ਵਧੀਆ, ਉਹਨਾਂ ਦੇ ਨਾਲ ਨਾਲੇ ਤਾਂ ਸੋਜਾ ਉਤਰ ਜਾਂਦਾ ਤੇ ਨਾਲ ਦੀ ਨਾਲ ਹੱਡੀਆਂ ਸੈੱਟ ਕਰ ਦਿੰਦੇ ਆ, ਆਹ ਨਾੜਾਂ ਚਾਲੂ ਕਰ ਦਿੰਦੇ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਵੀ ਇੰਨੇ ਵਿੱਚ ਆਹ ਜਿਹੜਾ ਇਲਾਜ ਨੇ ਸਾਡੇ, ਇਹ ਸਿਰਫ ਤੇਲ ਦੇ ਨਾਲ ਹੱਡੀ ਨੂੰ ਸੈੱਟ ਕਰਨਾ, ਮਲਣਾ, ਇਹਦੇ ਨਾਲ ਹੀ ਸਾਡੇ ਇਲਾਜ ਨੇ।
ਹਾਂਜੀ ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ। ਮਤਲਬ ਕਿ ਤੁਸੀਂ ਆਪਣੇ ਤਜਰਬੇ ਦੇ ਹਿਸਾਬ ਨਾਲ ਹੈ ਨਾ ਜੀ, ਦੇਸੀ ਨੁਸਖਿਆਂ ਨਾਲ ਇਲਾਜ ਕਰਦੇ ਹੋ ਸਾਰਾ।
ਹਾਂ ਹਾਂ, ਕੋਈ ਆਪਰੇਸ਼ਨ ਨਹੀਂ ਕਰਦੇ, ਕਰਦੇ ਅਸੀਂ ਬੰਦ ਦਾ ਬੰਦ ਹੈ, ਪਰ ਕਰਦੇ ਹਾਂ ਤੇਲ ਦੀ ਮਾਲਿਸ਼ ਨਾਲ, ਇਹ ਸਾਡਾ ਇਲਾਜ।
ਠੀਕ ਆ ਜੀ। ਠੀਕ ਆ, ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਬਾ ਜੀ। ਤੇ ਲਓ ਜੀ, ਅੱਜ ਆਪਾਂ ਬਾਬਾ ਜੀ ਨਾਲ ਸਾਰੀ ਗੱਲਬਾਤ ਵੀ ਕਰ ਲਈ ਨਾ, ਬਾਕੀ ਤੁਹਾਨੂੰ ਟ੍ਰੀਟਮੈਂਟ ਵੀ ਦਿਖਾਤਾ। ਬਾਕੀ ਤੁਹਾਡੇ ਨਾਲ ਮੈਂ ਕੰਟੈਕਟ ਨੰਬਰ ਸਾਰਾ ਸ਼ੇਅਰ ਕਰ ਦਾਂਗਾ, ਐਡਰੈਸ ਤੁਹਾਡੇ ਨਾਲ ਸ਼ੇਅਰ ਕਰ ਦਾਂਗਾ। ਸੋ ਇਹ ਵੀਡੀਓ ਨੂੰ ਕਰਦੇ ਐਂਡ। ਧੰਨ।